ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਚੈਨਲ Thinking of Punjab ਤੇ। ਫਾਜ਼ਿਲਕਾ ਫ਼ਿਰੋਜ਼ਪੁਰ ਰੋਡ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜ- ਜਿਸ ਦੇ ਵਿੱਚ ਇੱਕ ਬੱਸ ਅਤੇ ਕਾਰ ਦੇ ਵਿਚਕਾਰ ਟੱਕਰ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਪ੍ਰਾਈਵੇਟ ਕੰਪਨੀ ਦੇ ਬੱਸ ਡਰਾਈਵਰ ਦੇ ਵੱਲੋਂ ਇੱਕ ਵੱਡੀ ਲਾਪਰਵਾਹੀ ਕੀਤੀ ਗਈ ਹੈ, ਜਿਸ ਦੇ ਚੱਲਿਆਂ ਇਹ ਦੁਰਘਟਨਾ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਬੱਸ ਦੇ ਡਰਾਈਵਰ ਨੇ ਬਿਨਾਂ ਹੀ ਦੇਖੇ ਸੜਕ ਦੇ ਉੱਪਰ ਬੱਸ ਚਾੜ੍ਹ ਦਿੱਤੀ ਅਤੇ ਪਿੱਛੋਂ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਕਾਰ ਇਸ ਬੱਸ ਦੇ ਵਿੱਚ ਆ ਟਕਰਾਉਂਦੀ ਹੈ ਅਤੇ ਬੜੀ ਹੀ ਮੁਸ਼ਕਲ ਦੇ ਨਾਲ ਬਚਦੇ ਆ ਲੋਕ। ਦੱਸਿਆ ਜਾ ਰਿਹਾ ਹੈ ਕਿ ਉਸ ਤੋਂ ਬਾਅਦ ਬੱਸ ਦਾ ਡਰਾਈਵਰ ਬੱਸ ਨੂੰ ਅੰਦਰ ਤੋਂ ਹੀ ਲੌਕ ਕਰਕੇ ਅੰਦਰ ਹੀ ਬੈਠਾ ਰਿਹਾ।
ਅੱਗੇ ਪਿੱਛੇ ਵੇਖ ਤੇ ਚੜ੍ਹਨ ਲੱਗਾ।
ਸਾਰੇ ਮੂੰਹ ਮਾ ਪਾੜ ਕੇ ਕੁੜੀ ਦੇ ਰਾਹ ਤੇ ਵਾਗਿਆ ਵਗ ਚੱਲੇ ਆ ਭੈਣ ਚੋਦ।
ਪਰਿਵਾਰ ਸੀ ਤੁਹਾਡਾ ਸਾਰਾ ਵਿੱਚ?
ਸਾਰਾ ਪਰਿਵਾਰ ਵਿੱਚ ਬੈਠੇ ਆ ਭਰਾਵਾ, ਇਹਨਾਂ ਛੋਟਾ ਵੀਰ ਲੈਣ ਚੱਲੇ ਆ। ਆ ਕੁੜੀ ਦਾ ਡੈਡੀ ਪੂਰਾ ਆਇਆ ਵਾ, ਅਸੀਂ ਲੈਣ ਚੱਲਦੇ। ਇਹਨੇ ਸਾਲੇ ਨੇ ਗੱਡੀ ਲਾ ਕੇ ਸਾਨੂੰ ਮਾਰਦੇ ਲੱਗਾ ਸਾਰਿਆਂ ਨੂੰ। ਕਿਉਂ ਆ ਸਾਡਾ ਕੀਤਾ ਇਹਨੇ? ਇਹਨੂੰ ਥੱਲੇ ਲਾ, ਛਿੱਤਰ ਜ਼ਰੂਰ ਮਾਰ ਕੇ ਜਾਣੇ ਤੇ ਚਾਰ ਹੀ ਮਾਰੀਏ।
ਇਹ ਗੱਡੀ ਲੋਕ ਕੀਤੀ ਹੋਣੀ ਉਹਨਾਂ ਨੇ ਅੰਦਰੋਂ।
ਇਹਨੇ ਗੱਡੀ ਲੋਕ ਕੀਤੀ ਹੈ, ਖੋਲਣ ਨਹੀਂ ਦਿਆ।
ਉਹ ਗੱਡੀ ਜਾਣ ਚੁੱਕੀ ਹੋਏਗੀ, ਜਾਵਾਂਗੇ।
ਗੱਡੀ ਦਾ ਕੰਮ ਕਰਦਾ।
ਛੱਡ ਕੇ ਜਾਣੀ ਪੈਣੀ।
ਬੰਦਾ ਮਰ ਗਿਆ।